ਸ਼ਖਸ ਪਹਿਲਾਂ ਜਮਾਟੋ ਦੇ ਵਿੱਚ ਕਈ ਸਾਲ ਮਿਹਨਤ ਕਰਦਾ ਰਿਹਾ, ਉਸ ਤੋਂ ਬਾਅਦ ਹੁਣ ਇਹ ਲੁਧਿਆਣਾ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ, ਜਿੱਥੇ ਕਹਿੰਦੇ ਆ ਕਿ ਪੂਰੀ ਫੂਡ ਸਟਰੀਟ ਆ, ਇੱਕ ਵੱਖਰੇ ਕਨਸੈਪਟ ਦੇ ਨਾਲ ਆਇਆ। ਬਾਈ, ਬੜੀ ਵਾਰ ਲੰਘਦੇ ਕਰਦੇ ਦੇਖਦੇ ਸੀ ਤੁਹਾਡੇ ਕੋਲ ਲੋਕ ਖੜਦੇ ਆ।
ਹਾਂਜੀ।
ਤੇ
ਆਪਣਾ ਕੰਮ ਤਾਂ ਮਤਲਬ ਇਦਾਂ ਸੀਗਾ ਵੀ ਇਸ ਕੰਮ ਦੇ ਵਿੱਚ ਥੋੜਾ ਪੈਸਾ ਘੱਟ ਲੱਗੂਗਾ ਸਟਾਰਟ ਕਰਨ ਨੂੰ। ਪੈਸੇ ਭਾਜੀ ਇਦਾਂ ਜੀ, ਮਤਲਬ ਤਕਰੀਬਨ ਸਵੇਰ 6 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ 1000 1200 ਰੁਪਏ ਬਚਦਾ ਸੀਗਾ, ਜਿਹਦੇ ਵਿੱਚੋਂ ਤੇਲ ਵੀ ਮਤਲਬ ਕੱਢਣਾ ਹੁੰਦਾ ਸੀਗਾ ਜੀ। ਕੰਮ ਕਰ ਰਿਹਾ ਸੀਗਾ, ਸਵੇਰ 5:10 ਤੇ ਮੈਂ ਘਰੋਂ ਨਿਕਲਿਆ, ਇੱਥੇ ਫੁੱਲਾਂ ਵਾਲੇ ਚੌਂਕ ਦੇ ਵਿੱਚ ਆ ਕੇ ਮੇਰਾ ਐਕਸੀਡੈਂਟ ਹੋ ਗਿਆ। ਕਾਫੀ ਗੱਡੀ ਤੇਜ਼ ਸੀ ਜੀ। ਇਸ ਤੋਂ ਬਾਅਦ ਮੇਰਾ ਸਰੀਰ ਮਤਲਬ ਕੰਡਮ ਹੋ ਗਿਆ।
ਨਹੀਂ, ਉਹ ਖੜਿਆ ਨਹੀਂ ਬਾਈ?
ਨਹੀਂ, ਉਹ ਖੜੇ ਨਹੀਂ ਜੀ। ਉਹ ਮਤਲਬ ਗੱਡੀ ਜਿੰਨੀ ਤੇਜ਼ ਸੀਗੀ, ਉਨੀ ਗੱਡੀ ਤੇਜ਼ ਦੇ ਵਿੱਚ ਹੀ ਅੱਗੇ ਨੂੰ ਦੁੱਗਰੀ ਵਾਲੀ ਸਾਈਡ ਨੂੰ ਚਲੇ ਗਈ।
ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਤੁਸੀਂ ਕੈਪਸ਼ਨ ਤਾਂ ਪੜ੍ਹ ਲਿਆ ਹੋਣਾ ਜਨਾਬ, ਪਰ ਅੱਜ ਇੱਕ ਸ਼ਖਸ ਦੇ ਨਾਲ ਤੁਹਾਨੂੰ ਤਾਰੁਫ਼ ਵੀ ਕਰਾਵਾਂਗੇ ਤੇ ਸਭ ਤੋਂ ਖਾਸ ਗੱਲ ਕੀ ਹੈ, ਇਹ ਸ਼ਖਸ ਪਹਿਲਾਂ ਜਮਾਟੋ ਦੇ ਵਿੱਚ ਕਈ ਸਾਲ ਮਿਹਨਤ ਕਰਦਾ ਰਿਹਾ, ਉਸ ਤੋਂ ਬਾਅਦ ਹੁਣ ਇਹ ਲੁਧਿਆਣਾ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ, ਜਿੱਥੇ ਕਹਿੰਦੇ ਆ ਕਿ ਪੂਰੀ ਫੂਡ ਸਟਰੀਟ ਆ, ਇੱਕ ਵੱਖਰੇ ਕਨਸੈਪਟ ਦੇ ਨਾਲ ਆਇਆ। ਇਹ ਸ਼ਖਸ ਚਾਟੀ ਵਾਲੀ ਲੱਸੀ ਜਿਹੜੀ ਹੁੰਦੀ ਆ, ਉਹ ਕਿਵੇਂ ਕਾੜ ਕੇ ਬਣਾਈ ਜਾਂਦੀ ਆ, ਇਹ ਤਾਂ ਕਨਸੈਪਟ ਸਭ ਨੂੰ ਪਤਾ ਆ। ਪਰ ਇਹ ਬੰਦਾ ਜਦੋਂ ਮੈਂ ਗੱਲਬਾਤ ਕੀਤੀ ਆ ਇਹਨਾਂ ਦੇ ਉਸ ਬਿਜ਼ਨਸ ਪੁਆਇੰਟ ਤੋਂ ਇੱਥੇ ਤੱਕ ਲਿਆਉਣ ਦਾ ਮੰਤਵ ਤੁਹਾਡੇ ਫਾਇਦੇ ਦੀ ਗੱਲ ਆ। ਇਹ ਤੁਸੀਂ ਜਦੋਂ ਜ਼ਿੰਦਗੀ ਦੇ ਵਿੱਚ risk ਲੈਣ ਬਾਰੇ ਸੋਚਦੇ ਹੋ, ਪਰ ਸੋਚਦੇ ਰਹਿ ਜਾਂਦੇ ਹੋ। ਜੇਕਰ ਰਿਜ਼ਲਟ ਤੇ ਗੱਲ ਕੀਤੀ ਜਾਵੇ, ਕਹਿੰਦੇ ਆ ਕਿ risk ਹੈ ਤਾਂ ਇਸ਼ਕ ਹੈ। ਉਸ ਕਨਸੈਪਟ ਤੇ ਵੀਰ ਹੋਣਾਂ ਨੇ ਜਿੱਥੇ ਜਮਾਟੋ ਦੇ ਵਿੱਚ ਕਈ ਸਾਲ ਮਿਹਨਤ ਕਰਕੇ ਕਿੰਨੇ ਪੈਸੇ ਕਮਾਏ ਅਤੇ ਹੁਣ ਕੁਝ ਕੁ ਮਹੀਨਿਆਂ ਦੇ risk ਲੈਣ ਤੋਂ ਬਾਅਦ ਇਹ ਕਿਹੜੀ ਬੁਲੰਦੀਆਂ ਜਾਂ ਫਿਰ ਕਿਹੜੀਆਂ ਹਵਾਵਾਂ ਦੇ ਵਿੱਚ ਪਹੁੰਚ ਗਏ ਨੇ, ਬਾਈ ਹੁਣਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਪਿੰਡ ਮਨਸੂਰਾਂ ਤੋਂ ਹਰਮਨਦੀਪ ਨਾਂ ਆ, ਜਿਹੜਾ ਲੁਧਿਆਣਾ ਦੇ ਜੇਕਰ ਗ੍ਰੈਂਡ ਵਾਕ ਤੋਂ ਆਪਾਂ ਪੱਖੋਵਾਲ ਰੋਡ ਨੂੰ ਮੁੜਦੇ ਆ, ਸੈਕਰਡ ਹਾਰਟ ਸਕੂਲ ਦੇ ਨਜ਼ਦੀਕ ਇਹਨਾਂ ਦਾ ਪੁਆਇੰਟ ਹੈ ਚਾਟੀ ਵਾਲੀ ਲੱਸੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ ਜੀ।
ਹਾਂ ਬਾਈ, ਬੜੀ ਵਾਰ ਲੰਘਦੇ ਕਰਦੇ ਦੇਖਦੇ ਸੀ ਤੁਹਾਡੇ ਕੋਲ ਲੋਕ ਖੜਦੇ ਆ।
ਹਾਂਜੀ।
ਤੇ ਉਹ ਲੱਸੀ ਵਾਲਾ ਜਿਹੜਾ ਬੈਨਰ ਲਿਖਿਆ ਹੋਇਆ, ਉਹ ਬੈਨਰ ਤੇ ਕੀ ਲਿਖਾਇਆ ਹੋਇਆ?
ਬੈਨਰ ਤੇ ਭਾਜੀ ਲਿਖਾਇਆ ਆਪਾਂ ਕਾੜੇ ਹੋਏ ਦੁੱਧ ਦੀ ਪੇਂਡੂ ਚਾਟੀ ਦੀ ਲੱਸੀ ਜੀ।
ਕਾੜੇ ਹੋਏ ਦੁੱਧ ਦੀ।
ਹਾਂਜੀ।
ਇਹ ਅੱਛਾ, ਕਿਉਂਕਿ ਤੁਹਾਡੀ ਏਜ ਮੈਨੂੰ ਲੱਗਦਾ 30 32 ਸਾਲ ਦੀ ਹੋਣੀ ਹੈ।
ਹਾਂਜੀ, 32 ਸਾਲ ਹੈ ਜੀ।
32 ਸਾਲ ਦੀ ਉਮਰ ਹੈ। ਕਨਸੈਪਟ ਜਦੋਂ ਦਿਮਾਗ ਦੇ ਵਿੱਚ ਆਇਆ ਬਾਈ, ਹਨਾ, ਪਹਿਲੀ ਗੱਲ, ਇਸ ਕਨਸੈਪਟ ਤੋਂ ਪਹਿਲਾਂ ਤੁਸੀਂ ਕੀ ਕਰਦੇ ਪਏ ਸੀ?
ਇਸ ਤੋਂ ਪਹਿਲਾਂ ਭਾਜੀ ਮੈਂ ਤਕਰੀਬਨ 3 ਕੁ ਸਾਲ ਜਮਾਟੋ ਓਲਾ ਕਰਿਆ ਜੀ।
3 ਸਾਲ?
ਹਾਂਜੀ।
ਤੇ ਜਮਾਟੋ ਓਲਾ ਕਰਦੇ ਆ, ਇਹ ਕਨਸੈਪਟ ਕਦੋਂ ਕੁ ਮਨ ਚ ਆਉਣ ਲੱਗ ਗਿਆ ਸੀ ਯਾਰ ਮੈਂ ਆਪਣਾ ਕਰਨਾ?
ਓਲਾ ਜਮਾਟੋ ਕਰਦੇ ਆ ਭਾਜੀ, ਮੇਰੇ ਮਤਲਬ ਸੱਟ ਲੱਗ ਗਈ ਸੀ ਜੀ।
ਅੱਛਾ।
ਸੱਟ ਲੱਗਣ ਤੋਂ ਬਾਅਦ ਮੇਰਾ ਸਰੀਰ ਥੋੜਾ ਠੀਕ ਨਹੀਂ ਰਹਿਣ ਲੱਗਾ। ਇਸ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਚਲੋ ਕੋਈ ਆਪਣਾ ਕੰਮ ਕਰਦੇ ਹਾਂ। ਆਪਣਾ ਕੰਮ ਤਾਂ ਮਤਲਬ ਇਦਾਂ ਸੀਗਾ ਵੀ ਇਸ ਕੰਮ ਦੇ ਵਿੱਚ ਥੋੜਾ ਪੈਸਾ ਘੱਟ ਲੱਗੂਗਾ ਸਟਾਰਟ ਕਰਨ ਨੂੰ ਜੀ। ਇਸ ਕਰਕੇ ਮੈਂ ਫਿਰ ਲੱਸੀ ਦਾ ਕੰਮ ਹੀ ਸਟਾਰਟ ਕਰਿਆ।
ਅੱਛਾ, ਲੱਸੀ ਵਾਲੀ ਗੱਲ ਤੇ ਜਦੋਂ ਬਾਈ ਇੱਕ ਬੜੀ ਖਾਸ ਗੱਲ ਆਇਆ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਇੱਕ ਤਾਂ ਇੰਜ ਆਖ ਲਵੋ ਕਿ ਸਰਦਾਰ ਹੋਣੀ, ਮੁੰਡੇ ਕੁੜੀਆਂ ਸਿੱਖ ਸਮਾਜ ਦੇ ਜਾਂ ਪੰਜਾਬੀ ਹੁਣ ਇਸ ਤਰ੍ਹਾਂ ਮਿਹਨਤ ਕਰਨ ਲੱਗ ਪਏ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਨੂੰ 3-5 ਹੋਣਾ ਪੈਂਦਾ ਆ। ਬਾਈ ਜਦੋਂ ਜਮਾਟੋ ਦੇ ਵਿੱਚ ਕੰਮ ਕਰਦੇ ਸੀਗੇ ਤਾਂ ਜੇਕਰ ਸਟੱਡੀ ਦੀ ਗੱਲ ਕਰਾਂ ਬਾਈ, ਕਿੰਨਾ ਸਟੱਡੀ ਕੀਤੀ ਹੋਈ ਹੈ?
ਸਟੱਡੀ ਭਾਜੀ ਪਲੱਸ 2।
ਅੱਛਾ, ਪਲੱਸ 2 ਕੀਤੀ ਹੋਈ ਹੈ।
ਹਾਂਜੀ।
ਉਸ ਤੋਂ ਬਾਅਦ ਸਿੱਧਾ ਆਪਣਾ ਇਸ ਕੰਮ ਦੇ ਵਿੱਚ ਆ ਗਏ ਤੁਸੀਂ?
ਹਾਂਜੀ ਹਾਂਜੀ।
ਵਿਆਹੇ ਹੋਏ ਹੋ ਬਾਈ?
ਹਾਂਜੀ।
ਬੱਚੇ ਹੈਗੇ ਆ?
ਬੱਚੇ ਇੱਕ ਜੀ।
ਅੱਛਾ, ਠੀਕ ਹੈ। ਜਦੋਂ ਜਮਾਟੋ ਦੇ ਵਿੱਚ ਕੰਮ ਕਰਦੇ ਸੀਗੇ, ਲੋਕ ਅੱਜ ਕੱਲ੍ਹ ਬੜਾ ਟ੍ਰੈਂਡ ਦਿਖਦਾ ਆ ਮੈਂ ਕਿ ਸ਼ਹਿਰਾਂ ਦੇ ਵਿੱਚ ਭਰੇ ਹੀ ਪਏ ਆ ਮੋਟਰਸਾਈਕਲ ਉਹ ਵਾਲੇ, ਵੀ ਪੈਸੇ ਬਚਦੇ ਆ ਕਿਵੇਂ, ਕੀ ਹਿਸਾਬ ਕਿਤਾਬ?
ਹਾਂਜੀ। ਪੈਸੇ ਭਾਜੀ ਇਦਾਂ ਜੀ, ਮਤਲਬ ਤਕਰੀਬਨ ਸਵੇਰ 6 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ 1000 1200 ਰੁਪਈਆ ਬਚਦਾ ਸੀਗਾ, ਜਿਹਦੇ ਵਿੱਚੋਂ ਤੇਲ ਵੀ ਮਤਲਬ ਕੱਢਣਾ ਹੁੰਦਾ ਸੀਗਾ ਜੀ।
ਹੂੰ ਹੂੰ ਅੱਛਾ, 1000 ਰੁਪਏ ਬਚਦਾ, ਬਟ ਜੇ ਸਵੇਰੇ 6 ਤੋਂ 8 ਵਜੇ ਤੱਕ, ਮਤਲਬ 12-13 ਘੰਟੇ ਕੰਮ ਕਰਦੇ।
ਹਾਂਜੀ। ਹਾਂਜੀ ਹਾਂਜੀ ਹਾਂਜੀ, 12-13 ਘੰਟੇ ਕਰਕੇ 1000 1200 ਬਣਦਾ ਸੀਗਾ, ਤਾਂ ਉਸ ਦੇ ਵਿੱਚੋਂ ਤੇਲ ਅਲੱਗ ਮਤਲਬ ਉਹਦੇ ਵਿੱਚ ਹੀ ਰਿਕਵਰ ਹੁੰਦਾ ਸੀਗਾ ਜੀ।
ਚਲੋ ਇੱਕ ਜੇ ਰਾਊਂਡ ਫਿਗਰ ਦੀ ਲਾ ਕੇ ਚੱਲੀਏ ਵੀ ਆਪਣਾ 1000 ਰੁਪਿਆ, 30,000 ਰੁਪਿਆ ਵਿੱਚੋਂ 5000 ਦਾ ਤੇਲ, 25 ਤੋਂ 30,000 ਰੁਪਿਆ।
ਹਾਂਜੀ
ਜੇ ਪਿੰਡਾਂ ਦੀ ਗੱਲ ਕੀਤੀ ਜਾਵੇ, ਜਦੋਂ ਪਿੰਡਾਂ ਦੇ ਲੋਕ ਜੋਬਾਂ ਤੇ ਲੱਗਦੇ ਆ, 15,000 ਜੋਬ ਮਿਲਦੀ ਹੈ ਸ਼ਹਿਰਾਂ ਦੇ ਵਿੱਚ ਸਟਾਰਟਿੰਗ ਦੇ ਵਿੱਚ 15, 18, 20 ਤੇ ਪਹੁੰਚਦੇ 2-3 ਸਾਲ ਲੱਗ ਜਾਂਦੇ ਆ, ਰਸਤੇ ਦਾ ਕਿਰਾਇਆ ਵੀ ਲੱਗਦਾ ਆ, ਫਿਰ ਉਹਨਾਂ ਲਈ ਵੀ ਠੀਕ ਵੀ ਹੈ ਬਾਈ ਫਿਰ।
ਹਾਂਜੀ ਹਾਂਜੀ, ਬਿਲਕੁਲ। ਉਹਨਾਂ ਲਈ ਵੀ ਠੀਕ ਹੈ ਜੀ, ਮਤਲਬ ਮਿਹਨਤ ਆ।
ਕੋਈ ਸਿਰ ਤੇ ਉਹ ਵੀ ਬੈਠਾ ਨਹੀਂਗਾ ਵੀ ਜਿਹੜਾ ਦਾਦਾਗਿਰੀ ਕਰਦਾ ਬੌਸ ਹੁੰਦਾ ਐਵੇਂ ਮਾੜੀ।
ਹਾਂਜੀ, ਨਹੀਂ ਨਹੀਂ ਜੀ,
ਕਈ ਕਈ ਬਹੁਤ ਭੰਡਦੇ ਪਏ ਆ ਬਾਈ, ਜਮਾਟੋ ਮਾੜੀ ਚੀਜ਼ ਆ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੀਜ਼ਾਂ ਮਾੜੀ ਚੀਜ਼ ਆ।
ਨਹੀਂ ਦੇਖੋ ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ ਜੀ ਵੈਸੇ, ਕੰਮ ਹਰ ਇੱਕ ਚੰਗਾ, ਬਸ ਮਿਹਨਤ ਆ ਥੋੜ੍ਹੀ ਜਿਹੀ।
ਹੂੰ ਹੂੰ ਮਿਹਨਤ ਥੋੜੀ ਥੋੜੀ ਨਹੀਂ, ਮੈਨੂੰ ਲੱਗਦਾ ਗਰਮੀਆਂ ਹੁਣ ਹੰਢਾ ਕੇ ਸਾਰੇ ਹਟੇ ਆ, ਪੰਜਾਬ 'ਚ ਵੀ ਬਹੁਤ ਬੁਰਾ ਹਾਲ ਸੀਗਾ, ਸਟਰਗਲ ਜ਼ਿਆਦਾ ਹੋ ਜਾਂਦਾ, ਪਰ ਧੁੰਦ ਵਿੱਚ ਵੀ ਉਹੀ ਹਾਲ ਹੋਣਾ ਬਾਈ,
ਹਾਂਜੀ, ਮਿਹਨਤ। ਹਾਂਜੀ, ਗਰਮੀ 'ਚ ਜ਼ਿਆਦਾ ਥੋੜ੍ਹਾ ਔਖਾ ਹੋ ਜਾਂਦਾ। ਹਾਂਜੀ, ਧੁੰਦ 'ਚ ਤਾਂ ਇਸ ਤੋਂ ਵੀ ਜ਼ਿਆਦਾ ਔਖਾ ਜੀ।
ਹਨਾ?
ਹਾਂਜੀ
ਤੇ ਕਈ ਵਾਰ ਰਾਤ ਬਰਾਤੇ ਵੀ ਜਾਣਾ ਪੈ ਜਾਂਦਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਮੈਂ ਚਾਟੀ ਵਾਲੀ ਗੱਲ ਤੇ ਆਉਣਾ ਬਾਈ, ਕਦੇ ਜਦੋਂ ਆਪਾਂ ਆਰਡਰ ਲੈਣ ਜਾਂਦੇ ਆ ਜਾਂ ਲੈ ਕੇ ਆਉਂਦੇ ਆ, ਇਹ ਜਿਹੜਾ ਜਦੋਂ ਲੋਕ ਰਿਸੀਵ ਕਰਦੇ ਆ, ਇਹਨਾਂ ਦੇ ਜਿਹੜੇ ਸ਼ਹਿਰ ਵਾਲਿਆਂ ਦੇ ਨੇਚਰ ਹੁੰਦੇ ਕਿਵੇਂ ਦੇ ਹੁੰਦੇ ਬਾਈ?
ਨੇਚਰ ਭਾਜੀ ਕਈ ਵਾਰ ਤਾਂ ਨਾ ਇੱਦਾਂ ਹੁੰਦਾ ਸੀਗਾ, ਗਰਮੀ ਦੇ ਵਿੱਚ ਮਤਲਬ ਰਿੰਗ ਮਾਰੀ ਜਾਣੀ ਬਾਹਰ, ਕਈ ਵਾਰ ਤਾਂ ਕਸਟਮਰ ਬਾਹਰ ਨਹੀਂ ਆ ਰਿਹਾ ਆਉਂਦਾ ਸੀਗਾ ਜੀ।
ਹੂੰ। ਭੁੱਲ ਜਾਂਦੇ ਆ।
ਹਾਂਜੀ, ਫਿਰ ਫੋਨ ਕਰਨਾ, ਫੋਨ ਵੀ ਨਹੀਂ ਚੱਕਣਾ, ਫਿਰ ਮਤਲਬ 15 20, ਕਈ ਵਾਰੀ 25 ਮਿੰਟ ਵੀ ਖਰਾਬ ਹੋ ਜਾਂਦੇ ਸੀਗੇ ਜੀ।
ਅੱਛਾ, ਅੱਛਾ।
ਹਾਂਜੀ।
ਕਿਉਂਕਿ ਮੇਰੇ ਵਰਗੇ ਨੂੰ ਤਾਂ ਜੇ ਮੈਂ ਆਰਡਰ ਕਰਾਂ ਤਾਂ ਪਹਿਲਾਂ ਉਡੀਕਦੇ ਰਹਿਣਾ ਕਿੱਥੇ ਪਹੁੰਚ ਗਈ ਲੋਕੇਸ਼ਨ, ਕਿੱਥੇ ਪਹੁੰਚ ਗਈ।
ਹਾਂਜੀ ਹਾਂਜੀ।
ਇਹੋ ਜਿਹੇ ਵੀ ਹੁੰਦੇ ਹੀ ਹੋਣੇ ਮੇਰੇ ਵਰਗੇ ਵੀ ਆ ਜਾ ਬਾਈ, ਡਿਬੇਟ ਕਰਦੇ ਪਏ।
ਹਾਂਜੀ, ਇਦਾਂ ਵੀ ਹੋ ਜਾਂਦਾ ਸੀਗਾ ਜੀ ਕਈ ਵਾਰ।
ਇਦਾਂ ਵੀ ਹੁੰਦੇ ਆ।
ਹਾਂਜੀ।
ਤੇ ਜਦੋਂ ਬਾਈ ਕਈ ਵਾਰ ਸਮਾਂ ਕਹਿੰਦੇ ਬੰਨ੍ਹਵਾਂ ਹੁੰਦਾ ਇਹਦੇ ਵਿੱਚ ਵੀ ਇਹ ਇੰਨੇ ਟਾਈਮ 'ਚ ਪਹੁੰਚਣਾ ਹੀ ਪਹੁੰਚਣਾ?
ਨਹੀਂ, ਸਮੇਂ ਦੀ ਤਾਂ ਕੋਈ ਬੰਦਿਸ਼ ਨਹੀਂ ਹੁੰਦੀ ਜੀ।
ਠੀਕ ਆ।
ਹਾਂਜੀ, ਸਮਾਂ ਤਾਂ ਆਪਣੇ ਹਿਸਾਬ ਨਾਲ ਹੀ ਪਹੁੰਚਣਾ ਹੁੰਦਾ ਵਾ।
ਫਿਰ ਵੀ ਕਾਹਲੀ ਤਾਂ ਹੁੰਦੀ ਹੈ ਅਗਲਾ ਆਰਡਰ ਚੱਕੀ।
ਹਾਂਜੀ, ਕਾਹਲੀ ਇਦਾਂ ਹੁੰਦੀ ਆ ਵੀ ਚਲੋ ਜਿੰਨੀ ਜਲਦੀ ਪਹੁੰਚਾਂਗੇ ਉਨੀ ਜਲਦੀ ਅਗਲਾ ਆਰਡਰ ਮਿਲ ਜੂਗਾ ਜੀ।
ਆਰਡਰ ਮਿਲ ਜਾਂਦਾ ਹੈ।
ਹਾਂਜੀ।
ਤੇ ਇਸ ਪ੍ਰੋਸੈਸ ਦੇ ਵਿੱਚ ਆਪਣਾ ਮੋਬਾਈਲ, ਆਪਣਾ ਮੋਟਰਸਾਈਕਲ ਹੋਣਾ ਚਾਹੀਦਾ।
ਜੀ ਜੀ।
ਤੇ ਜਦੋਂ ਤੁਸੀਂ 2-3 ਸਾਲ ਕੀਤਾ ਹੈ ਕੰਮ, ਪੈਸੇ ਵੀ ਤੁਸੀਂ ਕਿਹਾ ਮੈਂ 12-13 ਘੰਟੇ ਕੰਮ ਕਰਦਾ ਰਿਹਾ, ਪੈਸੇ ਵੀ ਕਮਾਉਂਦਾ ਰਿਹਾ, ਫਿਰ ਰੌਲਾ ਕੀ ਪੈ ਗਿਆ, ਕੰਮ ਕਿਉਂ ਛੱਡਿਆ?
ਹਾਂਜੀ। ਰੌਲਾ ਭਾਜੀ ਇਦਾਂ ਹੋਇਆ ਜੀ, ਮੈਂ ਕੰਮ ਕਰ ਰਿਹਾ ਸੀਗਾ।
ਹੂੰ।
ਸਵੇਰ 5:10 ਤੇ ਮੈਂ ਘਰੋਂ ਨਿਕਲਿਆ, ਇੱਥੇ ਫੁੱਲਾਂ ਵਾਲੇ ਚੌਂਕ ਦੇ ਵਿੱਚ ਆ ਕੇ ਮੇਰਾ ਐਕਸੀਡੈਂਟ ਹੋ ਗਿਆ ਕਾਫੀ।
ਅੱਛਾ।
ਗੱਡੀ ਤੇਜ਼ ਸੀ ਜੀ।
ਅੱਛਾ।
ਇਸ ਤੋਂ ਬਾਅਦ ਮੇਰਾ ਸਰੀਰ ਮਤਲਬ ਕੰਡਮ ਹੋ ਗਿਆ।
ਨਹੀਂ, ਉਹ ਖੜਿਆ ਨਹੀਂ ਬਾਈ?
ਨਹੀਂ, ਉਹ ਖੜੇ ਨਹੀਂ ਜੀ, ਉਹ ਮਤਲਬ ਗੱਡੀ ਜਿੰਨੀ ਤੇਜ਼ ਸੀਗੀ ਉਨੀ ਗੱਡੀ ਤੇਜ਼ ਦੇ ਵਿੱਚ ਹੀ ਅੱਗੇ ਨੂੰ ਦੁੱਗਰੀ ਵਾਲੀ ਸਾਈਡ ਨੂੰ ਚਲੇ ਗਈ। ਹਾਂਜੀ।
ਤੇ ਜਿਹੜੇ ਲੋਕ ਇਕੱਠੇ ਹੋਏ, ਕਿਸੇ ਨੇ ਹੈਲਪ ਕੀਤੀ?
ਹੈਲਪ ਭਾਜੀ ਮਤਲਬ ਸਵੇਰ ਦਾ ਟਾਈਮ ਸੀ, ਸਵੇਰ ਸਵੇਰ ਮਤਲਬ ਪੰਜ ਚਾਰ ਕੁ ਜਣੇ ਸੀ, ਉਹਨਾਂ ਨੇ ਬਸ ਮੈਨੂੰ ਖੜਾ ਕਰਤਾ।
ਨਹੀਂ, ਹਾਂ,
ਖੜਾ ਕਰਕੇ ਮੈਂ ਇਸ ਤੋਂ ਬਾਅਦ ਘਰੇ ਆ ਗਿਆ। ਘਰੇ ਆ ਕੇ ਮੇਰੇ ਕਾਫੀ ਸੱਟਾਂ ਗੁੱਝੀਆਂ ਲੱਗ ਗਈਆਂ ਸੀ, ਸਰੀਰ ਮਤਲਬ ਉੱਦਾਂ ਦਾ ਨਹੀਂ ਰਿਹਾ ਜੀ।
ਉੱਦਾਂ ਦਾ ਨਹੀਂ ਰਿਹਾ ਜਿਵੇਂ।
ਹਾਂਜੀ
ਤੇ ਉਹ ਮਤਲਬ ਐਂ ਬਚਾਅ ਰਹਿ ਗਿਆ ਵੀ ਕੋਈ ਲੌਂਗ ਟਰਮ ਜ਼ਖਮ ਨਾਲੋਂ ਬਚਾਅ ਰਹਿ ਗਿਆ?
ਹਾਂਜੀ, ਗੁੱਝੀਆਂ ਮਤਲਬ ਹੱਡੀ ਇੱਧਰ ਦੀ ਟੁੱਟ ਗਈ ਸੀ ਗੋਡੇ ਦੀ ਤੇ ਸਾਰੀ ਬੈਕ ਦਾ ਮਾਸ ਫਟ ਗਿਆ ਸੀ ਕਮਰ ਦਾ।
ਅੱਛਾ। ਹੂੰ। ਅੱਛਾ। ਤੇ ਉਦੋਂ ਜਿਵੇਂ ਆਪਾਂ ਜਿੱਥੇ ਜੌਬ ਕਰਦੇ ਹੁੰਦੇ ਹਾਂ, ਕਈ ਵਾਰ ਕਹਿੰਦੇ ਹੈਲਪ ਹੋ ਜਾਂਦੀ ਹੁੰਦੀ, ਉੱਧਰੋਂ ਕੋਈ ਪਤਾ ਸੀ ਉਹਨਾਂ ਨੂੰ ਭਾਈ ਮੈਂ ਡਿੱਗ ਪਿਆ ਜਾਂ?
ਨਹੀਂ, ਉੱਧਰੋਂ ਕੋਈ ਹੈਲਪ ਨਹੀਂ ਮਿਲੀ ਭਾਜੀ।
ਅੱਛਾ।
ਹਾਂਜੀ
ਫਿਰ ਇਹ ਜਦੋਂ ਜ਼ਖਮੀ ਬੰਦਾ ਬੈੱਡ ਤੇ ਪਿਆ, ਉਦੋਂ ਦਿਮਾਗ 'ਚ ਆਇਆ ਵੀ ਨਹੀਂ ਆਪਣਾ ਕੀਤਾ ਜਾਵੇ?
ਹਾਂਜੀ ਹਾਂਜੀ, ਬਿਲਕੁਲ ਜੀ।
ਉਦੋਂ ਆਪਣਾ ਆਇਆ।
ਹਾਂਜੀ।
ਜਦੋਂ ਕਿਸੇ ਨਾਲ ਗੱਲ ਸ਼ੇਅਰ ਕੀਤੀ ਪਰਿਵਾਰ ਵਾਲਿਆਂ ਨਾਲ, ਕੌਣ ਕੌਣ ਪਰਿਵਾਰ 'ਚ ਆ ਬਈ, ਕੌਣ ਰਹਿੰਦਾ?
ਪਰਿਵਾਰ 'ਚ ਭਾਜੀ ਮੇਰੇ ਮੰਮੀ ਡੈਡੀ ਆ, ਭਰਾ ਵਾ ਛੋਟਾ ਤੇ ਮੇਰੀ ਵਾਈਫ ਤੇ ਲੜਕਾ।
ਹੂੰ। ਤੇ ਗੱਲ ਜਦੋਂ ਸ਼ੇਅਰ ਕੀਤੀ, ਕੀ ਕਹਿੰਦੇ ਪਰਿਵਾਰ ਵਾਲੇ?
ਪਰਿਵਾਰ ਪਹਿਲਾਂ ਤਾਂ ਥੋੜ੍ਹਾ ਜਿਹਾ ਮਤਲਬ ਹੋ ਰਿਹਾ ਸੀਗਾ ਵੀ ਕੀ ਮਤਲਬ, ਫਿਰ ਉਸ ਤੋਂ ਬਾਅਦ ਕਹਿੰਦੇ ਚਲੋ ਦੇਖ ਲਓ ਫਿਰ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਮੈਂ ਕਰ ਲਿਆ।
ਅੱਛਾ। ਕਿਉਂਕਿ ਅਕਸਰ ਦੇਖਦੇ ਹਾਂ ਆਪਾਂ ਕਿ ਵੀ ਮੁੰਡੇ ਨੇ ਹੁਣ ਪੜ੍ਹ ਲਿਖ ਕੇ ਆ ਬਈ ਜੌਬ ਲੱਗ ਜਾ, ਜਿਹੋ ਜਿਹੀ ਮਿਲਦੀ ਹੈ, ਤੇ ਇਹੀ ਜ਼ਿੰਦਗੀ ਨਿਕਲ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਕਿੰਨਾ ਟਾਈਮ ਹੋ ਗਿਆ ਇਸ ਬਿਜ਼ਨਸ ਨੂੰ ਸ਼ੁਰੂ ਕੀਤੇ?
ਇਸ ਬਿਜ਼ਨਸ ਨੂੰ ਭਾਜੀ ਮੇਰਾ 4 ਕੁ ਮਹੀਨੇ ਹੋ ਗਏ ਤਕਰੀਬਨ ਜੀ।
4 ਮਹੀਨੇ ਹੋ ਗਏ ਆ।
ਹਾਂਜੀ
4 ਮਹੀਨੇ ਬਹੁਤ ਘੱਟ ਘੱਟ ਸਮਾਂ ਹੁੰਦਾ ਆ।
ਹਾਂਜੀ।
ਕਹਿੰਦੇ ਆ ਕਿ ਬਿਜ਼ਨਸ ਦੇ ਲਈ ਤਾਂ ਛਿੱਕ ਮਾਰਨ ਵਾਲੀ ਗੱਲ ਆ।
ਜੀ ਜੀ।
ਅੱਛਾ, 4 ਮਹੀਨਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਉਹ ਸ਼ਖਸ ਜਿਹੜਾ ਜਮਾਟੋ ਦੇ ਵਿੱਚ ਕੰਮ ਕਰਦਾ ਸੀ, ਕੀ ਫੀਲ ਕਰਦਾ ਹੈ?
4 ਮਹੀਨਿਆਂ ਦੇ ਵਿੱਚ ਭਾਜੀ ਲੁਧਿਆਣੇ ਵਾਲੇ ਮੈਨੂੰ ਮਤਲਬ ਲੁਧਿਆਣਾ ਵਾਸੀਆਂ ਨੇ ਮੈਨੂੰ ਬੜਾ ਪਿਆਰ ਦਿੱਤਾ, ਬਹੁਤ ਜ਼ਿਆਦਾ, ਹੁਣ ਵੀ ਪਿਆਰ ਦੇ ਰਹੇ ਆ।
ਹੂੰ। ਹੂੰ।
ਮਤਲਬ ਇੱਕ ਗਲਾਸ ਲੱਸੀ ਦਾ ਅਗਰ ਕੋਈ ਪੀ ਲੈਂਦਾ ਤਾਂ ਕਿਲੋ ਇੱਕ ਪੈਕ ਵੀ ਕਰਾ ਕੇ ਲੈ ਕੇ ਜਾਂਦਾ ਜੀ।
ਅੱਛਾ।
ਹਾਂਜੀ।
ਮਤਲਬ ਨਾਲ ਪੈਕ ਕਰਾ ਕੇ। ਅੱਛਾ, ਜੇ ਇੱਕ ਲੱਸੀ ਦੀ ਗੱਲ ਕੀਤੀ ਜਾਵੇ ਬਾਈ, ਅਕਸਰ ਆਪਾਂ ਸ਼ਹਿਰ ਸ਼ੂਰ ਦੇ ਵਿੱਚ ਦੇਖਦੇ ਹਾਂ ਕਿ ਅੱਜ ਕੱਲ੍ਹ ਆਨਲਾਈਨ ਲੈ ਲੈਂਦੇ ਆ, ਪੈਕਟਾਂ ਵਾਲੀ ਲੱਸੀ ਲੈ ਲੈਂਦੇ ਆ।
ਹਾਂਜੀ।
ਇੱਕ ਤੁਸੀਂ ਪ੍ਰੋਸੈਸ ਘਰੇ ਕਿਵੇਂ ਕਰਦੇ, ਕਿਵੇਂ ਬਣਾਉਂਦੇ ਹੋ?
ਘਰੇ ਭਾਜੀ ਪਹਿਲਾਂ ਤਾਂ ਦੁੱਧ ਨੂੰ 7 ਤੋਂ 8 ਘੰਟੇ ਤਕਰੀਬਨ ਕਾੜ੍ਹੀ ਦਾ ਹੀ ਆ, ਜਿੱਦਾਂ ਖੋਆ ਮਾਰਦੇ ਆ ਨਾ ਆਪਾਂ, ਖੋਆ ਮਾਰ ਉੱਦਾਂ ਲਾਲ ਕਰ ਲਈਦਾ ਦੁੱਧ।
ਅੱਛਾ।
ਹਾਂਜੀ, ਫਿਰ ਉਸਨੂੰ ਠੰਡਾ ਕਰਕੇ ਫਿਰ ਉਸਦੇ ਵਿੱਚ ਦਹੀਂ ਪਾ ਕੇ ਜਾਗ ਲਗਾ ਦਿੰਦੇ ਹਾਂ ਰਾਤ ਨੂੰ, ਸੁਬਾਹ ਉੱਠ ਕੇ ਰਿੜਕ ਲੈਂਦੇ ਜੀ ਉਹਨੂੰ।
ਇਹ ਬਹੁਤ ਤਕੜਾ, ਇਹ ਤਾਂ ਔਖਾ ਪ੍ਰੋਸੈਸ ਆ ਬਾਈ, ਕਾੜਨਾ ਪਹਿਲਾਂ ਇੰਨਾ ਸਮਾਂ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਕੌਣ ਕਿਵੇਂ ਹੈਲਪ ਕਰਦੀ ਹੈ, ਉਹ ਕੌਣ ਕਰਦਾ?
ਘਰੇ ਮੇਰੀ ਵਾਈਫ ਆ ਜੀ, ਮਤਲਬ ਉਹ ਸਾਰਾ ਦਿਨ ਦੁੱਧ ਦੇ ਕਾੜਨ 'ਤੇ ਹੀ ਆ ਜੀ।
ਅੱਛਾ, ਸਾਰਾ ਦਿਨ।
ਹਾਂਜੀ
ਤੇ ਮਦਰ ਹੋਣੀ ਫਿਰ ਬੇਟਾ ਸਾਂਭਦੇ ਹੋਣੇ ਮੰਮੀ ਡੈਡੀ?
ਹਾਂਜੀ ਹਾਂਜੀ। ਤਕਰੀਬਨ 3 ਵੱਜ ਜਾਂਦੇ ਆ ਦੁੱਧ ਲਾਲ ਹੋਣ ਨੂੰ ਜੀ, ਸੁਬਾਹ 6-7 ਕੁ ਵਜੇ।
ਅੱਛਾ, ਭੱਠੀ ਰੱਖੀ ਹੋਈ ਹੈ ਫਿਰ ਕਿਵੇਂ?
ਹਾਂਜੀ। ਨਹੀਂ, ਚੁੱਲ੍ਹੇ 'ਤੇ ਹੀ ਕੱਢਦੇ ਜੀ।
ਚੁੱਲ੍ਹੇ ਤੇ।
ਹਾਂਜੀ
ਤੇ ਫਿਰ ਇਹ ਵੀ ਮਿਹਨਤ ਵਾਲਾ ਕੰਮ ਆ ਬਾਈ, ਮਤਲਬ ਪ੍ਰੋਪਰ ਪ੍ਰੋਸੈਸ ਆ ਬਾਈ।
ਹਾਂਜੀ ਹਾਂਜੀ
ਜਿਹੜਾ ਵੀਡੀਓ ਦੇਖਦਾ ਪਿਆ ਆ, ਜੇ ਕੋਈ ਇੱਥੋਂ ਨਜ਼ਦੀਕ ਰਹਿਣ ਵਾਲਾ ਜਾਂ ਜਿਹੜਾ ਇਸ ਤਰ੍ਹਾਂ ਦਾ ਸ਼ਖਸ ਤੁਹਾਨੂੰ ਆਪਣੇ ਸ਼ਹਿਰ ਏਰੀਏ ਦੇ ਵਿੱਚ ਮਿਲਦਾ, ਤਾਂ ਪ੍ਰੋਸੈਸ ਬਾਈ ਬਹੁਤ ਲੰਮਾ ਆ। ਐਵੇਂ ਨਾ ਕਹਿ ਦਿਆ ਕਰੀਏ ਕਿ ਲੱਸੀ ਤਾਂ ਆਪਾਂ ਘਰੇ ਬਣਾ ਲੈਂਦੇ ਆ।
ਜੀ।
ਉਸ ਤੋਂ ਬਾਅਦ ਕੀ ਕੀ ਹੁੰਦਾ ਫਿਰ ਉਹ ਲੱਸੀ ਬਣਾਉਣ ਨੂੰ?
ਇਸ ਤੋਂ ਬਾਅਦ ਲੱਸੀ ਤੋਂ ਬਾਅਦ ਭਾਜੀ ਜਦੋਂ ਰਿੜਕ ਲੈਂਦੇ ਹਾਂ ਉਸਨੂੰ ਮੱਖਣ ਮਤਲਬ ਨਿਕਲ ਆਉਂਦਾ ਵਾ।
ਹੂੰ,
ਮੱਖਣ ਨੂੰ ਅਸੀਂ ਇਕੱਠਾ ਕਰ ਲੈਂਦੇ ਹਾਂ, ਇਕੱਠਾ ਕਰਕੇ ਫਿਰ ਉਸਨੂੰ ਉਸਦਾ ਘਿਓ ਬਣ ਜਾਂਦਾ ਜੀ।
ਠੀਕ ਹੈ। ਉਹ ਘਿਓ ਵੀ ਯੂਜ਼ ਹੋ ਜਾਂਦਾ ਸੇਲ ਪ੍ਰੋਸੈਸ ਦੇ ਵਿੱਚ।
ਹਾਂਜੀ ਹਾਂਜੀ।
ਡੇਲੀ ਕਿੰਨਾ ਘਿਓ ਆ ਜਾਂਦਾ?
ਡੇਲੀ ਮਤਲਬ 1 ਕਿਲੋ ਮੱਖਣ ਮਤਲਬ ਆ ਜਾਂਦਾ ਵਾ ਜੀ।
ਡੇਲੀ 1 ਕਿਲੋ ਮੱਖਣ ਆ ਜਾਂਦਾ।
ਹਾਂਜੀ।
ਉਹ ਤਾਂ ਕਿੰਨਾ ਕੁ ਮੰਨ ਕੇ ਚੱਲੀਏ ਘਿਓ ਬਣ ਜਾਂਦਾ?
ਉਸ ਤੋਂ 700 ਗ੍ਰਾਮ ਘਿਓ ਨਿਕਲ ਆਉਂਦਾ ਜੀ।
700 ਗ੍ਰਾਮ।
ਹਾਂਜੀ
ਓਕੇ, ਠੀਕ ਆ। ਚਲੋ ਇਹ ਵੀ ਚੰਗੀ ਗੱਲ ਆ ਕਿ ਉਹ ਵੀ ਯੂਜ਼ 'ਚ ਆ ਜਾਂਦਾ ਆਪਣੇ।
ਹਾਂਜੀ।
ਉਹ ਫਿਰ ਪਿੰਡ ਦੇ ਵਿੱਚ ਲੋਕ ਲੈ ਕੇ ਜਾਂਦੇ ਕਿ ਡਾਇਰੈਕਟ ਸੇਲ ਕਰਦੇ ਹੋ?
ਨਹੀਂ, ਪਿੰਡ 'ਚ ਵੀ ਮਤਲਬ ਲੈ ਕੇ ਜਾਂਦੇ ਆ ਜੀ। ਇੱਥੇ ਜਦੋਂ ਮੈਂ ਲੁਧਿਆਣਾ ਵਾਲਿਆਂ ਨੂੰ ਦੱਸਦਾ ਵਾਂ ਤਾਂ ਉਹਨਾਂ ਨੂੰ ਬੜਾ ਅੱਛਾ ਲੱਗਦਾ ਘਿਓ, ਕਿਉਂਕਿ ਬਿਲਕੁਲ ਪਿਓਰ ਹੁੰਦਾ ਜੀ, ਕੋਈ ਮਿਲਾਵਟ ਨਹੀਂ ਹੈਗੀ, 0% ਮਿਲਾਵਟ।
ਹੂੰ ਹੂੰ। ਅੱਛਾ, ਤੇ ਅੱਛਾ, ਜਦੋਂ ਬਾਈ ਅਕਸਰ ਦੇਖਦੇ ਹਾਂ ਆਪਾਂ ਕਿ ਲੋਕ ਜਿਹੜੇ ਬਿਜ਼ਨਸ ਹੋਰ ਫੂਡ ਦਾ ਕਰਦੇ ਆ, ਕਈ ਵਾਰ ਡੇਲੀ ਫੂਡ ਨਹੀਂ ਲੱਗਦਾ, ਉਹਨਾਂ ਖਰਾਬ ਹੋ ਜਾਂਦਾ, ਤਾਂ ਡਰ ਵੀ ਬਣਿਆ ਰਹਿੰਦਾ ਜਿਹੜੇ ਖਾਣ ਵਾਲੇ ਵੀ ਕਿਤੇ ਕੱਲ੍ਹ ਦਾ ਤਾਂ ਨਹੀਂ ਗਾ।
ਹਾਂਜੀ।
ਇਹ ਲੱਸੀ ਦਾ ਫਾਇਦਾ ਕੀ ਹੈ ਫਿਰ?
ਲੱਸੀ ਦਾ ਤਾਂ ਭਾਜੀ ਇੱਦਾਂ ਦਾ ਜੀ, ਮਤਲਬ ਮੇਰੀ ਤਾਂ ਤਕਰੀਬਨ ਸਾਰੀ ਲੱਸੀ ਲੱਗ ਹੀ ਜਾਂਦੀ ਹੈ ਜੀ।
ਲੱਗ ਜਾਂਦੀ।
ਅਗਰ ਮਤਲਬ ਬਚ ਵੀ ਜਾਵੇ ਮੀਂਹ ਕਣੀ ਦੇ ਵਿੱਚ ਤਾਂ ਦੂਸਰੇ, ਹਾਂਜੀ, ਉਨੀ ਵਧੀਆ, ਜਿੰਨੀ ਖੱਟੀ ਆ ਉਨੀ ਜ਼ਿਆਦਾ ਦੁੱਖ ਤੋੜਦੀ ਆ ਕਹਿੰਦੇ ਆ ਜੀ।
ਹੂੰ ਹੂੰ। ਤਾਂ ਕਹਿੰਦੇ ਜਿੰਨੀ ਪੁਰਾਣੀ ਓਨੀ ਵਧੀਆ ਹੁੰਦੀ ਹੈ। ਅੱਛਾ
ਕੈਂਸਰ ਤੱਕ ਦੀ ਬਿਮਾਰੀ ਨੂੰ ਵੀ ਕਹਿੰਦੇ ਮਾਤ ਪਾ ਦਿੰਦੀ ਹੈ ਜੀ।
ਅੱਛਾ, ਇਹਦੇ ਫਾਇਦੇ ਵੀ ਆ ਬਾਈ? ਕੀ ਕੀ ਫਾਇਦੇ ਆ?
ਫਾਇਦੇ ਵੀ ਹਨ। ਫਾਇਦੇ ਮਤਲਬ ਇੱਕ ਤਾਂ ਲੀਵਰ ਦੇ ਵਿੱਚ ਸੋਜ ਸਾਜ ਆਈ ਹੋਵੇ ਜੀ, ਉਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ ਜੀ।
ਹੂੰ। ਲੀਵਰ ਤਾਂ ਅੱਜ ਕੱਲ੍ਹ ਸਾਰੇ ਚੱਕੀ ਫਿਰਦੇ, ਫੈਟੀ ਲੀਵਰ।
ਹਾਂਜੀ ਹਾਂਜੀ।
ਹਾਂ।
ਤਕਰੀਬਨ ਹਰ ਰੋਜ਼ ਪੀਤੀ ਜਾਵੇ ਤਾਂ ਬਹੁਤ ਜ਼ਿਆਦਾ ਵਧੀਆ ਵਾ ਜੀ, ਬਹੁਤ ਫਾਇਦਾ ਕਰਦੀ ਹੈ ਜੀ।
ਅੱਛਾ, ਹਰ ਰੋਜ਼ ਲੱਸੀ ਪੀਤੀ ਜਾਵੇ ਤਾਂ, ਜਾਂ ਲੱਸੀ ਹੋਵੇ ਦੁੱਧ ਹੋਵੇ, ਫਾਇਦਾ ਕਰਦੀ ਹੈ।
ਹਾਂਜੀ ਹਾਂਜੀ। ਇਹ ਜਿਹੜੀ ਕਾੜੇ ਹੋਏ ਦੁੱਧ ਦੀ ਹੈ ਜੀ, ਇਹਦੀ ਤਸੀਰ ਠੰਡੀ ਹੋ ਜਾਂਦੀ ਹੈ ਬਿਲਕੁਲ ਹੀ, ਕਿਉਂਕਿ ਮੱਖਣ ਉੱਪਰ ਸਾਰਾ ਤਰ ਕੇ ਨਿਕਲ ਆਉਂਦਾ ਵਾ।
ਹੂੰ ਹੂੰ।
ਇਹਦੀ ਤਸੀਰ ਬਿਲਕੁਲ ਠੰਡੀ ਹੁੰਦੀ ਆ, ਇਹ ਬਹੁਤ ਜ਼ਿਆਦਾ ਫਾਇਦਾ ਕਰਦੀ ਆ। ਹਾਂਜੀ
ਓਕੇ, ਠੀਕ ਆ। ਮੌਸਮ ਹੁਣ ਸਰਦੀਆਂ ਦਾ ਹੋ ਚੱਲਿਆ, ਫਿਰ ਦਿਮਾਗ 'ਚ ਨਹੀਂ ਆਉਂਦਾ ਬਾਈ ਹੁਣ ਤਾਂ ਮਤਲਬ ਉਨੀ ਸੇਲ ਨਹੀਂ ਹੋਣੀ, ਗਰਮੀ ਵਾਲੀ ਸੇਲ ਨਹੀਂ ਹੋਣੀ?
ਹਾਂਜੀ।
ਹਾਂਜੀ, ਲੱਸੀ ਦਾ ਮਤਲਬ ਸਰਦੀਆਂ ਦੇ ਵਿੱਚ ਆਪਣੇ ਕੋਲ ਰੱਖਾਂਗੇ।
ਨਾ ਸਾਗ ਸਾਗ ਨਾਲ ਲੱਸੀ ਬਹੁਤ ਚੱਲਦੀ ਹੈ।
ਹਾਂਜੀ, ਸਾਗ ਨਾਲ ਲੱਸੀ ਚੱਲਦਾ ਚੱਲਦੀ।
ਹਾਂ, ਮਤਲਬ ਮੈਨੂੰ ਲੱਗਦਾ ਵੀ ਇਹ ਸਦਾ ਬਹਾਰ ਕੰਮ ਹੀ ਹੈ ਲੱਸੀ ਵਾਲਾ।
ਹਾਂਜੀ ਹਾਂਜੀ।
ਪਰ ਬਾਈ ਕਈ ਵਾਰੀ ਜਦੋਂ ਆਪਾਂ ਬੰਦਾ ਤੁਸੀਂ ਖੜਦੇ ਹੋ ਆ ਕੇ ਸਵੇਰੇ 8 ਵਜੇ, 10 ਵਜੇ, ਜਿੰਨੇ ਵਜੇ ਵੀ ਆ ਕੇ ਆ, ਇਹ ਵੀ ਹੋ ਜਾਂਦਾ 4 ਮਹੀਨੇ ਦਾ ਸਮਾਂ ਤਾਂ ਮੈਂ ਫਿਰ ਵੀ ਕਹਿੰਦਾ ਬਹੁਤ ਥੋੜਾ ਆ, ਇਹ ਗਾਹਕ ਘੰਟਾ ਘੰਟਾ ਨਾ ਆਵੇ।
ਨਹੀਂ, ਇੱਦਾਂ ਭਾਜੀ ਕਦੇ ਨਹੀਂ ਹੋਇਆ ਜੀ।
ਅੱਛਾ।
ਮਤਲਬ 10 ਮਿੰਟ ਬਾਅਦ, 15 ਮਿੰਟ ਬਾਅਦ ਤਕਰੀਬਨ ਗਾਹਕ ਆ ਹੀ ਜਾਂਦਾ।
ਹੂੰ। ਠੀਕ ਆ, ਆ ਜਾਂਦਾ।
ਕਈ ਵਾਰ ਤਾਂ ਇੱਦਾਂ ਦਾ ਸਮਾਂ ਆ ਜਾਂਦਾ ਵਾ, ਮਤਲਬ 8-10 ਗਾਹਕ ਇਕੱਠੇ ਆ ਜਾਂਦੇ, ਫਿਰ ਥੋੜ੍ਹਾ ਸੰਭਲਣਾ ਮੁਸ਼ਕਲ ਹੋ ਜਾਂਦਾ ਜੀ।
ਹੂੰ। ਹੂੰ। ਸੰਭਲ ਆਪਣੇ ਆਪ ਨੂੰ ਕਿ ਮਾਈਂਡ ਦੇ ਵਿੱਚ ਚੱਕਰ ਨਹੀਂ ਮੇਰੇ ਵੀ ਬੱਲੇ ਬੱਲੇ ਹੋ ਗਈ ਹੁਣ?
ਹਾਂਜੀ, ਥੋੜ੍ਹਾ ਮਤਲਬ ਹੋ ਜਾਂਦਾ ਹੈ।
ਹੋ ਜਾਂਦਾ, ਹੁਣ ਉਭਾਰ ਵੀ ਆ ਜਾਂਦਾ ਨਾ ਵੀ ਹਾਂ ਵੀ ਆਪਣੀ ਮਾਂ ਨੂੰ ਜਾਂ ਵੀ ਹਾਂ ਬਾਈ ਤੁਹਾਡਾ ਪੁੱਤ ਹੁਣ ਠੀਕ ਹੋ ਚੱਲਿਆ।
ਹਾਂਜੀ ਹਾਂਜੀ।
ਅੱਛਾ, ਘਰ ਦੇ ਕਈ ਵਾਰ ਗੇੜਾ ਮਾਰਦੇ ਆ?
ਹਾਂਜੀ, ਘਰਦਿਆਂ ਨੇ ਹਜੇ ਤੱਕ ਤਾਂ ਗੇੜਾ ਮਾਰਿਆ ਨਹੀਂ ਜੀ, ਕਿਉਂਕਿ ਘਰੇ ਹੀ ਕੰਮ ਜ਼ਿਆਦਾ ਹੁੰਦੇ ਆ ਜੀ।
ਅੱਛਾ। ਅੱਛਾ, ਤੇ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਕਦੇ ਕੋਈ ਹੋਰ ਮਤਲਬ ਮੀਡੀਆ ਪਰਸਨ ਨੇ ਕੋਈ ਨਿਊਜ਼ ਕੀਤੀ ਹੋਵੇ ਐਵੇਂ ਦੀ?
ਹਾਂਜੀ। ਹਾਂਜੀ, ਆਏ ਸੀ ਜੀ ਮੀਡੀਆ ਵਾਲੇ ਜੀ।
ਅੱਛਾ।
ਉਹਨਾਂ ਨੇ ਪਹਿਲਾਂ ਜਦੋਂ ਮੈਂ ਘਰਦਿਆਂ ਨੂੰ ਵੀਡੀਓ ਦਿਖਾਈ ਤਾਂ ਬੜਾ ਮਤਲਬ ਅੱਛਾ ਲੱਗਿਆ ਉਹਨਾਂ ਨੂੰ।
ਹੂੰ।
ਹਾਂਜੀ।
ਨਹੀਂ, ਅੱਛਾ, ਕਈ ਵਾਰ ਯਾਰ ਦੋਸਤ ਪੁਰਾਣੇ ਜਦੋਂ ਲੰਘਦੇ ਵੜਦੇ ਮਿਲਦੇ ਆ ਤਾਂ ਕੋਈ ਟੌਂਟ ਤਾਂ ਨਹੀਂ ਮਾਰਦਾ ਕਦੇ?
ਨਹੀਂ, ਹੁਣ ਤਾਂ ਵੈਸੇ ਮਾਰੀ ਨਹੀਂ ਜੀ। ਪਹਿਲਾਂ ਜਦੋਂ ਓਲਾ ਜਮਾਟੋ ਕਰਦਾ ਸੀਗਾ, ਉਦੋਂ ਮਤਲਬ ਕਹਿ ਦਿੰਦੇ ਸੀ ਬਸ ਤੂੰ ਆਹੀ ਕਾਸੇ ਜੋਗਾ ਜੀ।
ਅੱਛਾ। ਅੱਛਾ,
ਹੁਣ ਥੋੜ੍ਹਾ ਵਧੀਆ ਰਿਸਪੌਂਸ ਦੇ ਰਹੇ ਜੀ।
ਹੁਣ ਵਧੀਆ ਰਿਸਪੌਂਸ ਦੇ ਰਹੇ ਆ।
ਹਾਂਜੀ।
ਜੇਕਰ ਬਾਈ ਗੱਲ ਕੀਤੀ ਜਾਵੇ ਸ਼ਾਮ ਨੂੰ ਜਦੋਂ ਤੁਸੀਂ ਵਧਾ ਕੇ ਜਾਂਦੇ ਹੋ ਆਪਣਾ ਕੰਮ ਹਨਾ, ਤੇ ਫਿਰ ਘਰੇ ਜਾ ਕੇ ਘਰ ਵਾਲੀ ਨਾਲ ਬਹਿ ਕੇ ਆਪਣੀ ਬੰਦਾ ਪੈਸੇ ਕੱਢਦਾ ਗਿਣਦਾ ਹੈ, ਵਿੱਚ ਕਿਵੇਂ ਦਾ ਗੱਲਾਂ ਬਾਤਾਂ ਹੁੰਦੀਆਂ?
ਪਹਿਲਾਂ ਤਾਂ ਜਦੋਂ ਘਰ ਜਾਈਦਾ ਜੀ, ਪਹਿਲਾਂ ਤਾਂ ਜਿਹੜੇ ਮਤਲਬ ਭਾਂਡੇ ਹੁੰਦੇ ਆ ਉਹ ਸਾਰਾ ਕਲੀਨ ਕਰੀਦੇ ਆ ਸਾਰੇ, ਮਤਲਬ ਵਾਈਫ ਹੀ ਸਾਰਾ ਕੁਛ ਕਰਦੀ ਹੈ ਜੀ।
ਹਾਂ ਹਾਂ ਹਾਂ। ਹੂੰ। ਅੱਛਾ। ਹੂੰ।
ਫਿਰ ਹੌਲੀ ਹੌਲੀ ਗਾਹਕ ਦੱਸੀਦਾ ਵੀ ਇੱਦਾਂ ਦਾ ਗਾਹਕ ਹੈ, ਇੱਦਾਂ ਦਾ ਗਾਹਕ।
ਹੂੰ। ਹਾਂ, ਬਹੁਤ ਗੱਲਾਂ ਹੁੰਦੀਆਂ ਹਨਾ, ਬਹੁਤ ਗੱਲਾਂ ਹੁੰਦੀਆਂ।
ਹਾਂਜੀ, ਬਹੁਤ ਜ਼ਿਆਦਾ।
ਮਤਲਬ ਬੰਦਾ ਜਦੋਂ 7-8 ਵਜੇ ਬੈੱਡ ਤੇ ਬਹਿੰਦਾ ਆਪਣੇ, ਕੀ ਗੱਲਾਂ ਚੱਲਦੀਆਂ ਫਿਰ?
ਹਾਂਜੀ ਹਾਂਜੀ। ਗੱਲਾਂ ਇੱਦਾਂ ਹੀ ਹੁੰਦੀਆਂ ਵੀ ਅੱਜ ਆਹ ਗਾਹਕ ਨੇ ਇੱਦਾਂ ਕੀਤਾ, ਅੱਜ ਇੱਦਾਂ ਕੀਤਾ।
ਹਾਂ, ਬਹੁਤ ਸਵਾਦ ਆਉਂਦਾ।
ਹਾਂਜੀ।
ਤੇ ਚਲੋ ਇਹ ਵੀ ਇੱਕ ਸ਼ੌਂਕ ਦੀ ਗੱਲ ਹੈ, ਇੱਕ ਚੰਗਾ ਲੱਗਦਾ ਹਨਾ ਵੀ ਗਾਹਕ ਆਏ ਆ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਕਈ ਵਾਰ ਗਾਹਕ ਵੀ ਪੁੱਠੇ ਸਿੱਧੇ ਵੀ ਆ ਜਾਂਦੇ ਆ?
ਵੈਸੇ ਅੱਜ ਤੱਕ ਭਾਜੀ ਕੋਈ ਆਇਆ ਨਹੀਂ, ਬਸ ਇੱਦਾਂ ਹੁੰਦਾ ਵੀ ਸ਼ਹਿਰ ਵਾਲਿਆਂ ਨੂੰ ਖੱਟੀ ਲੱਸੀ ਨਹੀਂ ਪਸੰਦ, ਬਸ ਉਹ ਇੱਦਾਂ ਕਹਿੰਦੇ ਵੀ ਖੱਟੀ ਆ ਜ਼ਿਆਦਾ ਭਾਜੀ।
ਅੱਛਾ।
ਹਾਂਜੀ।
ਉਹ ਆਪਾਂ ਦੱਸ ਨਹੀਂ ਸਕਦੇ ਬਈ ਇਹ ਤਾਂ ਜਿੰਨੀ ਖੱਟੀ ਜਾਂਦੀ ਹੈ।
ਹਾਂਜੀ, ਖੱਟੀ ਦੇ ਫਾਇਦੇ ਹੀ ਬਹੁਤ ਜ਼ਿਆਦਾ ਹੈ ਜੀ।
ਅੱਛਾ, ਕਈ ਵਾਰ ਆਪਾਂ ਨਾਰਮਲ ਗੱਲਾਂ ਕਰਦੇ ਹੁੰਦੇ ਆ ਵੀ ਯਾਰ ਜਿਹੜਾ ਜੌਬ ਵਾਲਾ ਬੰਦਾ ਹੈ ਲੱਸੀ ਪੀ ਕੇ ਤਾਂ ਨੀਂਦ ਆਉਣ ਲੱਗ ਜਾਂਦੀ ਹੈ, ਇਹ ਵੀ ਇੱਕ ਸੁਭਾਵਿਕ ਹੈ।
ਹਾਂਜੀ ਹਾਂਜੀ। ਮੇਰੇ ਕੋਲ ਤਕਰੀਬਨ ਜਿੰਨੇ ਵੀ ਆਏ ਆ ਜੋਬ ਵਾਲੇ ਆ, ਫਾਸਟ ਵੇ ਤੋਂ ਵੀ ਆਏ ਸੀ।
ਅੱਛਾ,
ਉਹ ਭਾਜੀ ਹੁਣੀ ਮਤਲਬ ਹਰ ਰੋਜ਼ 100 ਕੁ ਰੁਪਏ ਦੀ ਮਤਲਬ ਲੈ ਜਾਂਦੇ ਆ ਲੱਸੀ।
ਲੈ ਜਾਂਦੇ ਲੱਸੀ ਪੀ ਕੇ ਆਰਾਮ ਨਾਲ ਬਹਿੰਦੇ ਹੁਣ ਹੈ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਨੀਂਦ ਨਹੀਂ ਆਉਂਦੀ ਭਾਜੀ ਇਹਦੇ ਨਾਲ ਕੋਈ।
ਨੀਂਦ। ਅੱਛਾ, ਇਹ ਫਰਕ ਹੈ ਬਈ ਲੱਸੀ ਦਾ?
ਹਾਂਜੀ। ਹਾਂਜੀ ਹਾਂਜੀ।
ਕੀ ਫਰਕ ਹੁੰਦਾ?
ਫਰਕ ਇੱਦਾਂ ਜੀ, ਇਹ ਫਰੈਸ਼ ਹੁੰਦੀ ਆ ਬਿਲਕੁਲ।
ਠੀਕ ਹੈ।
ਹਾਂਜੀ।
ਅੱਛਾ, ਜਿਹੜੀ ਬਈ ਇੱਕ ਮੈਂ ਕਿਸੇ ਦਾ ਚੰਗਾ ਮਾੜਾ ਨਹੀਂ ਕਹਿੰਦਾ ਪਿਆ, ਜਿਹੜੀ ਪੈਕਟ ਵਾਲੀ ਹੁੰਦੀ ਆ ਉਹਦਾ ਕੀ ਫਰਕ ਹੈ?
ਪੈਕਟ ਵਾਲੀ ਭਾਜੀ ਮੈਂ ਦੇਖੋ ਅਸੀਂ ਵੀ ਮਤਲਬ ਘਰੇ ਕਦੇ ਕਦੇ ਪਹਿਲਾਂ ਯੂਜ਼ ਕਰ ਲੈਂਦੇ ਸੀਗੇ, ਪਰ ਉਹ ਇਹ ਵਾਲੀ ਗੱਲਬਾਤ ਨਹੀਂ ਹੈ ਉਹ 'ਚ।
ਹੂੰ। ਗੱਲਬਾਤ ਨਹੀਂ ਗੀ।
ਹਾਂਜੀ।
ਉਹ ਇੰਨੇ ਟਾਈਮ ਕਿਵੇਂ ਸਟੋਰ ਰਹਿ ਜਾਂਦੀ ਹੈ ਬਾਈ?
ਹਾਂਜੀ, ਉਹੀ ਤਾਂ ਹੈ ਨਾ ਜੀ, ਕੈਮੀਕਲ ਪਾਉਂਦੇ ਹਾਂਜੀ।
ਕੈਮੀਕਲ ਕੁਮੀਕਲ ਪਾਇਆ।
ਇਹ ਵੀ
ਹਰ ਰੋਜ਼ ਮਤਲਬ ਆਪਾਂ ਹਰ ਰੋਜ਼ ਤਕਰੀਬਨ ਤਾਜ਼ੀ ਲੱਸੀ ਹੁੰਦੀ ਆਪਣੇ ਕੋਲ।
ਹਰ ਰੋਜ਼ ਤਾਜ਼ੀ ਲੱਸੀ ਹੁੰਦੀ ਹੈ। ਬਾਈ, ਜੇਕਰ ਥੋੜਾ ਜਿਹਾ ਇਸ ਤੋਂ ਹਟ ਕੇ ਚੱਲਣ ਦੀ ਕੋਸ਼ਿਸ਼ ਕਰੀਏ, ਕਈ ਵਾਰ ਮਨ ਦੇ ਵਿੱਚ ਇਹ ਵੀ ਹੁੰਦਾ ਯਾਰ ਮੈਂ ਨਾਲ ਹੁਣ ਕੋਈ ਇੱਕ ਚੀਜ਼ ਹੋਰ ਤੋਰ ਲਾਂਦਾ, ਹੋਰ ਕੁਝ ਨਾਲ ਕਰਾਂ।
ਹਾਂਜੀ, ਮਨ 'ਚ ਤਾਂ ਬਹੁਤ ਕੁਛ ਆਉਂਦਾ ਜੀ।
ਕੋਈ ਪਲਾਨਿੰਗ ਬਣਦੀ ਪਈ ਹੈ?
ਹਾਂਜੀ, ਪਲੈਨਿੰਗ ਤਾਂ ਬਣਦੀ ਪਈ ਆ ਥੋੜਾ ਮਤਲਬ ਹਜੇ।
ਮੈਂ ਦੇਖਿਆ ਤੁਹਾਨੂੰ, ਤੁਸੀਂ ਮੋਟਰਸਾਈਕਲ ਤੇ ਸਾਰਾ ਕੁਝ ਕਰਦੇ ਪਏ ਹੋ, ਇੰਨਾ ਸਮਾਨ ਲੈ ਕੇ ਆਣਾ, ਡੇਲੀ ਆਉਣਾ, ਡੇਲੀ ਜਾਣਾ। ਇਹ ਵੀ ਆਉਂਦਾ ਮਨ 'ਚ ਕੋਈ ਯਾਰ ਕੋਈ ਹੋਰ ਸਾਧਨ ਨਾਲ ਲੈ ਲਈਏ ਇਸ ਤਰ੍ਹਾਂ ਦਾ?
ਹਾਂਜੀ, ਸਾਧਨ ਬਾਰੇ ਸੋਚ ਰਹੇ ਸੀਗੇ ਜੀ। ਹਾਂ, ਥੋੜਾ ਜਿਹਾ ਮਤਲਬ ਮਾਇਆ ਦਾ ਕਮੀ ਆ ਰਹੀ ਸੀ, ਅੱਗੇ ਅੱਗੇ ਥੋੜਾ।
ਪਰ ਬਾਈ ਕਈ ਵਾਰ ਐਵੇਂ ਹੁੰਦਾ ਵੀ ਪ੍ਰਸ਼ਾਸਨ ਵਾਲੇ ਆ ਜਾਂਦੇ ਆ ਜਾਂ ਕੁਝ ਇਸ ਤਰ੍ਹਾਂ, ਡਰ ਬਣਿਆ ਰਹਿੰਦਾ?
ਪ੍ਰਸ਼ਾਸਨ ਵਾਲੇ ਹਾਂਜੀ ਆ ਜਾਂਦੇ ਆ, ਬਸ ਸਮਾਨ ਸਾਰਾ ਹੀ ਮਤਲਬ ਚੱਕ ਕੇ ਲੈ ਜਾਂਦੇ ਜੀ।
ਚੱਕ ਕੇ ਲੈ ਜਾਂਦੇ ਆ।
ਹਾਂਜੀ।
ਤੇ ਬਈ ਪ੍ਰਸ਼ਾਸਨ ਵਾਲਿਓ, ਜੇਕਰ ਚਲੋ ਆਪਣੇ ਸਮਾਜ ਦੇ ਵਿੱਚ ਇਹ ਚੀਜ਼ਾਂ ਚੱਲ ਪਈਆਂ ਆ, ਸਾਡੇ ਪੰਜਾਬ ਦੇ ਗੱਭਰੂ ਮੁਟਿਆਰਾਂ ਇਹ ਕੰਮ ਕਰਨ ਲੱਗ ਪਏ ਆ, ਜਿਹੜਾ ਕਿ ਬਹੁਤ ਚੰਗੀ ਗੱਲ ਆ। ਸਾਡੀ ਵੀ ਅਪੀਲ ਹੈ ਵੀ ਠੀਕ ਹੈ, ਜਿੱਥੇ ਗਲਤ ਹੁੰਦਾ ਪਿਆ ਹੈ ਉੱਥੇ ਜ਼ਰੂਰ ਪਰਹੇਜ਼ ਕਰਾਓ, ਪਰ ਜਿੱਥੇ ਲੱਗਦਾ ਸਰਦਾ ਹੈ ਮਾੜਾ ਮੋਟਾ ਸਮਝਾ ਦਿਆ ਕਰੋ, ਹਨਾ ਬਾਈ। ਜੇਕਰ ਬਾਈ ਗੱਲ ਕੀਤੀ ਜਾਵੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ, ਠੀਕ ਆ, ਇੱਕ ਬੰਦੇ ਦੀ ਆਪਣੀ ਨਿੱਜੀ ਜ਼ਿੰਦਗੀ ਹੁੰਦੀ ਹੈ। ਉਹ ਨਿੱਜੀ ਜ਼ਿੰਦਗੀ ਦੇ ਵਿੱਚ ਬੰਦਾ ਸੋਚਦਾ ਹੈ ਕਿ ਮੈਂ ਬਾਹਰ ਜਾਣਾ ਜਾਂ ਮੈਂ ਹੋਰ ਕੁਝ ਕਰਨਾ, ਕਦੇ ਪਹਿਲਾਂ ਕੀ ਇਸ ਦਿਮਾਗ 'ਚ ਹੁੰਦਾ ਹੁੰਦਾ ਸੀ? ਕਦੇ ਬਾਹਰ ਜਾਣ ਦਾ ਦੇਖਣ, ਨਾਲ ਦੇ ਨੂੰ ਦੇਖਿਆ ਹੋਣਾ ਜਾਂਦਿਆਂ ਨੂੰ, ਜਾਂ ਕੁਝ ਮੈਂ ਬਣਨਾ ਸੀ ਇਸ ਤਰ੍ਹਾਂ ਦਾ?
ਹਾਂਜੀ, ਪਹਿਲਾਂ ਬਾਹਰ ਜਾਣ ਦਾ ਮਨ 'ਚ ਵਿਚਾਰ ਆਇਆ, ਕਾਫੀ ਵਾਰ ਆਇਆ ਜੀ। ਫਿਰ ਬਾਹਰ 'ਚ ਦੇਖਿਆ ਵੀ ਨੌਜਵਾਨ ਉੱਧਰ ਵੀ ਹਜੇ ਤੰਗ ਹੀ ਆ ਜੀ, ਦੇਖਿਆ ਜਾਵੇ ਤਾਂ। ਪੜ੍ਹਾਈ ਵੀ ਕਰ ਰਹੇ ਆ, ਨਾਲ ਨਾਲ ਜੌਬ ਵੀ ਕਰ ਰਹੇ ਆ, ਬਹੁਤ ਜ਼ਿਆਦਾ ਪਰੇਸ਼ਾਨ ਵੀ ਆ। ਕਈ ਵਾਰ ਤਾਂ ਇਦਾਂ ਦੀ ਖਬਰਾਂ ਦੇਖੀ ਦੀਆਂ ਵੀ ਸੜਕਾਂ ਤੇ ਆਪਣੇ ਧੀਆਂ ਪੰਜਾਬ ਦੀਆਂ ਰੁਲ ਰਹੀਆਂ ਵਾ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਘਰੇ ਚਲੇ ਜਾਣਾ ਆਪਣੇ।
ਹਾਂਜੀ।
ਤੇ ਆਪਣੇ ਪੰਜਾਬ ਦੇ ਵਿੱਚ ਤਾਂ ਵੀ ਹੈਗਾ ਵੀ ਕੁਆਂਟਲ 2 ਕੁਆਂਟਲ ਕਣਕ ਲੈ ਕੇ ਰੱਖਤੀ ਹੈ ਵੀ ਸਾਰਾ ਸਾਲ ਕੋਈ ਰੋਟੀ ਦਾ ਦਿੱਕਤ ਨਹੀਂ ਆਉਂਦੀ, ਭਾਵੇਂ ਕੁਝ ਵੀ ਹੋ ਜਾਵੇ।
ਹਾਂਜੀ।
ਕਰੋਨਾ 2 ਸਾਲ ਬੰਦ ਰਿਹਾ, ਪਰ ਲੋਕਾਂ ਨੂੰ ਐ ਨਹੀਂ ਹੋਇਆ ਵੀ ਰੋਟੀ ਨਹੀਂ ਮਿਲਣੀ।
ਹਾਂਜੀ ਹਾਂਜੀ।
ਇਹ ਫਾਇਦਾ ਹੈਗਾ ਪੰਜਾਬ 'ਚ, ਆਪਣੇ ਘਰਾਂ ਦੇ ਫਾਇਦੇ ਆ।
ਹਾਂਜੀ ਹਾਂਜੀ। ਕਰੋਨਾ ਦੇ ਸਮੇਂ ਦਾ ਭਾਜੀ ਗੱਲ ਇਦਾਂ ਸੀ ਵੀ ਸਾਡੇ ਪਿੰਡ ਦਾ ਮਤਲਬ ਰਕਸ਼ੇ ਦੇ ਵਿੱਚ ਪਾ ਪਾ ਕੇ ਲੰਗਰ ਲੋਕਾਂ ਨੂੰ ਵਰਤਾਇਆ ਸੀ ਪਿੰਡ ਵਾਲਿਆਂ ਨੇ।
ਅੱਛਾ।
ਹਾਂਜੀ।
ਮਨਸੂਰਾ ਪਿੰਡ ਦੀ ਗੱਲ ਕਰਦੇ ਇਹ ਕਿਹਦੇ ਵੱਲੋਂ ਫਿਰ ਮਤਲਬ ਯਤਨ ਕੀਤਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਰਪੰਚ ਵੱਲੋਂ?
ਮਨਸੂਰਾ ਪਿੰਡ ਦੇ। ਇਹ ਰਵਿਦਾਸ ਭਗਤ ਜੀ ਦਾ ਗੁਰਦੁਆਰਾ ਸੀਗਾ ਜੀ।
ਠੀਕ ਆ।
ਉਹਨਾਂ ਨੌਜਵਾਨਾਂ ਨੇ ਮਤਲਬ ਸਾਰੇ ਨੌਜਵਾਨ ਇਕੱਠੇ ਹੋ ਕੇ ਪ੍ਰਸ਼ਾਦਾ ਬੀਬੀਆਂ ਬਣਾ ਲੈਂਦੀਆਂ ਸੀ, ਫਿਰ ਨੌਜਵਾਨ ਸ਼ਾਮ ਦਾ ਪ੍ਰਸ਼ਾਦਾ ਸਾਰੇ ਪਿੰਡ ਤੋਂ ਵਰਤਾ ਦਿੰਦੇ ਸੀ।
ਕਿਆ ਬਾਤ ਹੈ। ਅੱਛਾ, ਇਹ ਬਹੁਤ ਵੱਖਰੀ ਚੀਜ਼ ਸੁਣਨ ਨੂੰ ਮਿਲਦੀ ਪਈ ਹੈ। ਤੇ ਉਦੋਂ ਫਿਰ ਡਰ ਲੱਗਦਾ ਨਾ ਵੀ ਇੱਕ ਬੀਬੀਆਂ ਇਕੱਠੀਆਂ ਬਹਿ ਗਈਆਂ, ਕਰੋਨਾ ਨਾ ਹੋ ਜਾਵੇ ਕਿਤੇ?
ਹਾਂਜੀ, ਡਰ ਤਾਂ ਲੱਗਦਾ ਸੀ, ਫਿਰ ਹੁਣ ਕਰ ਵੀ ਕੀ ਸਕਦੇ ਹਾਂਜੀ, ਸੇਵਾ ਦੇ ਨਾਲ ਹੀ ਸੀਗੀ ਜੀ।
ਫਿਰ ਸੇਵਾ ਵੀ ਨਾਲ ਹੀ ਦੇ ਨਾਲ ਚੱਲਦੀ। ਜੇਕਰ ਬਾਈ ਗੱਲ ਕੀਤੀ ਜਾਵੇ, ਜਿਵੇਂ ਮੈਂ ਗੱਲ ਕਰਦਾ ਪਿਆ ਸੀਗਾ, ਕਈ ਵਾਰ ਡ੍ਰੀਮ ਹੁੰਦਾ ਬੰਦੇ ਦਾ, ਪਰ ਫਿਰ ਵੀ ਜ਼ਿੰਦਗੀ ਦਾ ਉਤਾਰ ਚੜ੍ਹਾਅ ਚ ਕੋਈ ਰੱਬ ਦੀ ਵੀ ਸੁਣਨੀ ਪੈਂਦੀ, ਕੋਈ ਡ੍ਰੀਮ ਕਦੇ ਇਸ ਤਰ੍ਹਾਂ ਦਾ?
ਡ੍ਰੀਮ ਤਾਂ ਮੇਰਾ ਸਰ ਇਦਾਂ ਹੀ ਸੀਗਾ ਜੀ, ਬਸ ਵੀ ਬਾਹਰ ਜਾਣ ਦਾ ਹੀ ਸੀਗਾ ਥੋੜਾ।
ਅੱਛਾ।
ਹਾਂਜੀ।
ਠੀਕ ਹੈ।
ਬਾਹਰ ਬਸ ਮੈਂ ਤੁਹਾਨੂੰ ਦੱਸਿਆ ਵੀ ਇਦਾਂ ਹੀ ਜਦੋਂ ਦੇਖਿਆ ਵੀ ਬਾਹਰ ਹੈ ਨਹੀਂ ਕੁਛ, ਫਿਰ ਇੱਧਰ ਹੀ ਕੰਮ।
ਹੂੰ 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 ਚਲ ਮੈਂ ਥੋੜੇ ਆਖਰਲੇ ਸਵਾਲਾਂ ਤੇ ਆ ਜਾਂਦਾ ਆ। ਜੇਕਰ ਜਿਵੇਂ ਅਸੀਂ ਮੀਡੀਆ ਵਾਲੇ ਬੰਦੇ ਹਾਂ, ਹਨਾ, ਤੁਸੀਂ ਕਿਸ ਮੀਡੀਆ ਪਰਸਨ ਨੂੰ ਜ਼ਿਆਦਾ ਸੁਣਦੇ ਹੋ?
ਅੱਜ ਕੱਲ੍ਹ ਜਿਵੇਂ ਬੜੇ ਵਧੀਆ ਵਧੀਆ ਮਤਲਬ ਸਪੋਕਸ ਪਰਸਨ ਹੈਗੇ, ਕਿਹਨੂੰ ਜ਼ਿਆਦਾ ਸੁਣਦੇ ਹੋ?
ਮੈਂ ਭਾਜੀ ਆਪਣੇ ਡੇਲੀ ਪੋਸਟ ਹੋ ਗਿਆ ਜੀ ਬਸ।
ਡੇਲੀ ਪੋਸਟ ਨੂੰ ਸੁਣਦੇ। ਇੱਕ ਮੀਡੀਆ ਪਰਸਨ ਵੀ ਹੁੰਦਾ ਵੀ ਬਾਈ ਇਹਨੂੰ ਮੈਂ ਬਹੁਤ ਪਸੰਦ ਕਰਦਾ ਹਾਂ, ਇਹ ਬੁਲਾਰਾ ਬਹੁਤ ਚੰਗਾ ਹੈ।
ਬੁਲਾਰਾ ਤਾਂ ਭਾਜੀ ਮੈਂ ਅਜੇ ਤੱਕ ਜੀ।
ਅੱਛਾ, ਇਹ ਚੀਜ਼ ਧਿਆਨ, ਖਬਰਾਂ ਸੁਣਦੇ ਹੋ?
ਖਬਰ ਸੁਣਦੇ ਜ਼ਰੂਰ।
ਖਬਰਾਂ ਸੁਣਦੇ ਹੋ? ਪੋਲੀਟੀਕਲ ਕਿਵੇਂ ਚੱਲਦਾ ਪਿਆ ਵਾ?
ਹਾਂਜੀ ਹਾਂਜੀ।
ਜੇ ਮੈਂ ਪੁੱਛਾਂ ਅੱਜ ਕੀ ਹੋਇਆ, ਕੁਝ ਪਤਾ ਅੱਜ ਕੀ ਸੀਗਾ?
ਅੱਜ ਭਾਜੀ ਆਪਣੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਆ ਜਿਹੜੇ, ਉਹਨਾਂ ਦੀ ਖਬਰ ਪੜ੍ਹ ਰਿਹਾ ਸੀਗਾ ਮੈਂ।
ਅੱਛਾ, ਠੀਕ ਹੈ। ਮਤਲਬ ਉਹਨਾਂ ਨੂੰ ਉੱਤਰਾਧਿਕਾਰੀ ਮਤਲਬ ਹਨਾ?
ਹਾਂਜੀ, ਉਹਨਾਂ ਨੇ ਮਤਲਬ ਅੱਗੇ ਗੱਦੀ ਸੌਂਪਤੀ।
ਸੌਂਪ ਦਿੱਤੀ ਹੈ। ਇਸ ਤੋਂ ਬਿਨਾਂ ਇਜਲਾਸ ਚੱਲਿਆ ਅੱਜ ਵਿਧਾਨ ਸਭਾ ਦਾ?
ਨਹੀਂ, ਉਹ ਨਹੀਂ ਸੁਣਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਘਰ ਜਾ ਕੇ ਤਾਂ ਜ਼ਰੂਰ ਸੁਣਦੇ ਹਾਂ।
ਕੰਮ ਤੇ ਟਾਈਮ ਨਹੀਂ ਮਿਲਦਾ।
ਹਾਂਜੀ, ਕੰਮ ਤੇ ਟਾਈਮ।
ਅੱਛਾ ਬਾਈ, ਜੇਕਰ ਚਲੋ ਆਪਾਂ ਅਖੀਰਲੇ ਸਵਾਲਾਂ ਤੇ ਆਉਂਦੇ ਪਏ ਹਾਂ, ਜੇਕਰ ਕਈ ਵਾਰ ਨੇੜੇ ਤੇੜੇ ਸਿਨੇਮੇ ਬਹੁਤ ਐਮਬੀਡੀ ਆ, ਵੇਵ ਆ, ਘਰ ਵਾਲੀ ਕਹਿੰਦੀ ਨਹੀਂ ਯਾਰ 2 ਘੰਟੇ ਕੋਈ ਗੱਲ ਨਹੀਂ, ਆਪਾਂ ਫਿਲਮ ਫਿਲਮ ਵੇਖ ਆਈਏ?
ਭਾਜੀ ਇੰਨਾ ਟਾਈਮ ਨਹੀਂ ਹੁੰਦਾ, ਬਾਕੀ ਘਰ ਵਾਲੇ ਵੀ ਸਮਝਦਾਰ ਆ, ਇੰਨਾ ਟਾਈਮ ਨਹੀਂ ਹੁੰਦਾ ਕਿਉਂਕਿ ਘਰ ਜਾ ਕੇ ਵੀ ਉਹਨੇ ਦੁੱਧ ਕਾੜਨਾ ਹੁੰਦਾ ਨਾ।
ਹਾਂ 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 ਅੱਛਾ, ਇਹ ਤਾਂ ਹੁਣ ਨਹੀਂ, ਹੁਣ ਬਿਜ਼ਨਸ ਨਹੀਂ।
ਹਾਂਜੀ ਹਾਂਜੀ।
ਤੇ ਬਾਈ ਜੇਕਰ ਵੈਸੇ ਗੱਲ ਕਰਾਂ, ਇੱਕ ਜਿਹੜਾ ਹੁਣ ਅੱਜ ਕੱਲ੍ਹ ਲੱਸੀ ਦਾ ਬੰਦਾ ਬਿਜ਼ਨਸ ਕਰਦਾ ਪਿਆ ਆ, ਉਹ ਕਈ ਵਾਰ ਕੋਲੇ ਗਾਣੇ ਵੀ ਲਾ ਲੈਂਦਾ ਵੀ ਥੋੜਾ ਮਨੋਰੰਜਨ ਕਰ ਲਈਏ। ਕੋਈ ਫੇਵਰਟ ਸਿੰਗਰ ਦੀ ਗੱਲ ਕਰਾਂ ਜੇ ਮੈਂ?
ਨਹੀਂ ਭਾਜੀ, ਇਦਾਂ ਦੀ ਕੋਈ ਗੱਲ ਨਹੀਂ ਹੋਈ।
ਸਿੰਗਰ ਫੇਵਰਟ ਕੌਣ ਆ?
ਸਿੰਗਰ ਫੇਵਰੇਟ ਭਾਜੀ ਗਿੱਪੀ ਗਰੇਵਾਲ ਹੀ ਲੱਗਦਾ ਸੀ ਪਹਿਲਾਂ ਤੋਂ ਹੀ।
ਗਿੱਪੀ ਗਰੇਵਾਲ।
ਹਾਂਜੀ।
ਉਹਨਾਂ ਦੀ ਮੂਵੀ ਹੁਣੇ ਹੁਣ ਅਰਦਾਸ ਆ ਰਹੀ ਹੈ ਕਿ ਮੈਨੂੰ ਲੱਗਦਾ ਕੁਛ ਇਸ ਤਰ੍ਹਾਂ ਮੂਵੀ ਆ ਰਹੀ ਹੈ ਉਹਨਾਂ ਦੀ, ਹਨਾ?
ਅਰਦਾਸ ਹੀ ਆ।
ਅਰਦਾਸ ਆ ਰਹੀ ਹੈ ਹਨਾ। ਗਿੱਪੀ ਗਰੇਵਾਲ ਉਹਨਾਂ ਦੀ ਮੈਂ ਇੱਕ ਇੰਟਰਵਿਊ ਸੁਣਦਾ ਪਿਆ ਸੀ, ਇਸ ਤੋਂ ਅਗਾਂਹ ਆਪਾਂ ਮਤਲਬ ਕਲੋਜ਼ਿੰਗ ਕਰਦੇ ਹਾਂ। ਉਹ ਕਹਿੰਦੇ ਵੀ ਮੈਂ ਜਦੋਂ ਕੈਨੇਡਾ ਦੇ ਵਿੱਚ ਸੀਗਾ ਤਾਂ ਮੈਂ ਸਵੇਰੇ ਪਹਿਲਾਂ ਉੱਠ ਕੇ ਅਖਬਾਰ ਸੁੱਟਣ ਦਾ ਕੰਮ ਕਰਦਾ ਸੀ, ਫਿਰ ਮੈਂ ਜੌਬ ਕਰਦਾ ਸੀ। ਜੌਬ ਕਰਨ ਤੋਂ ਬਾਅਦ ਕਹਿੰਦਾ ਫਿਰ ਮੈਂ ਤੇ ਮੇਰੀ ਘਰ ਵਾਲੀ ਇੱਕ ਸ਼ਾਇਦ ਹੋਟਲ ਦੇ ਵਿੱਚ ਸਫਾਈ ਦਾ ਕੰਮ ਕਰਦੇ ਸੀਗੇ। ਕਹਿੰਦੇ ਅਸੀਂ ਕਿਉਂ ਚਾਅ ਨਾਲ ਕਰਦੇ ਹੁੰਦੇ ਸੀ? ਕਹਿੰਦੇ ਕਿਉਂਕਿ ਮੈਂ ਉਦੋਂ ਮੇਰੇ ਜਿਹੜੀ ਪਹਿਲਾ ਨਹੀਂ ਗਾਣਾ ਆਇਆ ਸੀ ਪਾਵੇ ਫੁਲਕਾਰੀ ਉੱਤੇ, ਕਹਿੰਦੇ ਅਸੀਂ ਉਸ ਗਾਣੇ ਨੂੰ ਲੈ ਕੇ ਪੈਸੇ ਜੋੜਦੇ ਪਏ ਸੀ।
ਹਾਂਜੀ ਹਾਂਜੀ, ਮੈਂ ਸੁਣਿਆ ਸੀ ਜੀ।
ਇਹ ਤੁਸੀਂ ਕਲਿੱਪ ਸੁਣੀ ਹੋਣੀ ਆ। ਤੇ ਬਹੁਤ ਇਹ ਲੋਕਾਂ ਨੂੰ, ਜਿਹੜੇ ਲੋਕ ਮਿਹਨਤ ਨੂੰ ਥੋੜਾ ਜਿਹਾ ਲੱਤ ਮਾਰਦੇ ਆ ਜਾਂ ਸਿੰਗਰਾਂ ਨੂੰ ਦੇਖ ਕੇ ਇਹ ਕਹਿੰਦੇ ਆ ਕਿ ਬਣੇ ਬਣਾਏ ਆਏ ਆ, ਰੱਬ ਨੇ ਇਹਨਾਂ ਤੇ ਮਿਹਰ ਕਰਤੀ, ਸਾਡੇ ਤੇ ਨਹੀਂ ਕੀਤੀ, ਤਾਂ ਬਹੁਤ ਚੰਗੀ ਗੱਲ ਆ ਬਾਈ ਜੀ ਇਹ ਚੀਜ਼ਾਂ ਸੁਣਨ ਨੂੰ। ਤੇ ਬਾਈ ਜੇ ਆਖਿਰ ਦੇ ਵਿੱਚ ਆ ਜਾਣਾ ਆ, ਹੁਣ ਤੁਹਾਨੂੰ 4 ਮਹੀਨੇ ਹੋ ਗਏ ਆ।
ਹਾਂਜੀ।
ਤੇ ਹੁਣ ਅੱਗੇ ਕੀ ਕਰਨਾ ਚਾਹੁੰਦੇ ਤੁਸੀਂ? ਇਹ ਪ੍ਰੋਸੈਸ ਨੂੰ ਐਂ ਚਲਾਉਣਾ ਕੰਮ ਨੂੰ ਆਪਾਂ?
ਨਹੀਂ, ਅੱਗੇ ਥੋੜਾ ਕੰਮ ਵਧਾਉਣ ਦੀ ਕੋਸ਼ਿਸ਼ ਕਰੂੰਗਾ ਜੀ।
ਠੀਕ ਹੈ, ਜੇ ਲੋਕਾਂ ਨੂੰ ਤੁਸੀਂ ਦੱਸਣਾ ਚਾਹੋ ਤੁਸੀਂ ਕਿੱਥੇ ਮਿਲੋਗੇ, ਐਡਰੈਸ ਦੱਸ ਦਿਓ ਆਪਣਾ।
ਮੇਰਾ ਐਡਰੈਸ ਹੈ ਜੀ ਲੋਧੀ ਕਲੱਬ ਰੋਡ ਹੈ ਜੀ, ਜੇ ਬਲਾਕ, ਗ੍ਰੈਂਟ ਵਾਕ ਦੇ ਨਜ਼ਦੀਕ, ਸੈਕਰਡ ਹਾਰਟ ਸਕੂਲ ਦੇ ਬਿਲਕੁਲ ਸਾਹਮਣੇ।
ਸੋ ਬਾਈ ਜੀ, ਕਿਸ ਤਰ੍ਹਾਂ ਦੀ ਇਹ ਇੰਟਰਵਿਊ ਲੱਗੀ? ਸਾਡੀ ਕੋਸ਼ਿਸ਼ ਇਹ ਸੀ ਕਿ ਇਸ ਤਰ੍ਹਾਂ ਦੇ ਜੋ ਨੌਜਵਾਨ ਆ ਉਹਨਾਂ ਨੂੰ ਉਭਾਰਿਆ ਜਾਵੇ ਤੇ ਨਾਲ ਦੀ ਨਾਲ ਜਿਹੜਾ ਵੀਰ ਦੇ ਵੱਲੋਂ ਕੰਸੈਪਟ ਇੱਕ ਮਿਹਨਤ ਕਰਨ ਤੋਂ ਬਾਅਦ ਦੁੱਗਣੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਇਹ ਕੰਸੈਪਟ ਬਾਬਤ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਧੰਨਵਾਦ।